ਅੱਜ ਬਾਈ ਸਿੱਧੂ ਦੀ Moose wala ਦੀ ਤੀਜੀ ਬਰਸੀ ਆ। 29/5 ਦਿਨ ਕਦੇ ਭੁੱਲਿਆ ਨਹੀਂ ਜਾ ਸਕਦਾ। ਜਦੋਂ ਬਾਈ ਦੀਆਂ ਫੋਟੋਆਂ ਵਾਇਰਲ ਹੋਈਆਂ ਸੀਗੀਆਂ ਗੱਡੀ 'ਤੇ ਖੂਨ ਨਾਲ ਲੱਥਪੱਥ ਲਾਸ਼ ਦੀਆਂ, ਤਾਂ ਐਂ ਲੱਗਦਾ ਸੀ ਯਾਰ ਇਹ ਸੱਚ ਨਹੀਂ, ਕਿਸੇ ਫਿਲਮ ਦੀ ਸ਼ੂਟਿੰਗ ਹੋਊਗੀ। ਪਰ ਸੰਸਕਾਰ ਵਾਲੇ ਦਿਨ ਜਦੋਂ ਬਾਪੂ ਬਲਕੌਰ ਸਿੰਘ ਦੀ ਪੱਗ ਹੱਥਾਂ ਦੇ ਵਿੱਚ ਦੇਖੀ ਤਾਂ ਉਹ ਕਿਹੜਾ ਸਰੀਰ ਸੀ, ਉਹ ਕਿਹੜਾ ਇਨਸਾਨ ਸੀ ਜਿਹਦੇ ਹਿਰਦੇ ਨਾਲ ਵਲੂੰਧਰੇ ਗਏ। ਅੱਜ ਤੀਜੀ ਬਰਸੀ 'ਤੇ ਠਾਠਾਂ ਮਾਰਦਾ ਇਕੱਠ। ਬਾਈ ਨੇ ਕੀ ਕਮਾਇਆ, ਕਿੰਨਾ ਨਾਮ ਕਮਾਇਆ, ਬਾਈ ਨੂੰ ਕਿੰਨੀ ਫੈਨ ਫੋਲੋਇੰਗ ਆ, ਸਾਰਾ ਕੁਛ ਬਿਆਨ ਕਰਦਾ ਗਾ। ਅੰਤਾਂ ਦੀ ਗਰਮੀ ਹੋਣ ਦੇ ਬਾਵਜੂਦ ਵੀ ਸਾਰੇ ਮੀਡੀਆ ਚੈਨਲ, ਬਾਈ ਨੂੰ ਚਾਹੁਣ ਵਾਲੇ, ਬਾਈ ਦੇ ਫੈਨ, ਬਾਈ ਦੇ ਟਾਹਲੀ ਵਾਲਾ ਖੇਤ ਆ ਜਿਹੜਾ, ਉੱਥੇ ਪਹੁੰਚੇ ਨੇ। ਸਾਰੇ ਚੈਨਲਾਂ ਦਾ ਉੱਥੇ ਪਹੁੰਚਣ 'ਤੇ ਧੰਨਵਾਦ ਅਤੇ ਸਾਰੇ ਫੈਨ ਦਾ ਤੀਜੀ ਬਰਸੀ ਦੇ ਵਿੱਚ ਪਰਿਵਾਰ ਦੇ ਦੁੱਖ ਵਿੱਚ ਸ਼ਰੀਕ ਹੋਣ ਵਾਸਤੇ ਧੰਨਵਾਦ। ਬਾਈ ਨੇ ਜਿਵੇਂ ਬੋਲਿਆ ਸੀ ਵੀ ਜਾਣ ਬਾਅਦ ਵੀ ਮੇਲਾ ਲੱਗੂਗਾ, ਉਹੀ ਕੰਮ ਹੋ ਸਕਦਾ, ਪਰ ਬਾਈ ਦੇ ਜਾਣ ਦਾ ਇੰਨਾ ਦੁੱਖ ਇਹਨੂੰ ਆਪਾਂ ਮੇਲਾ ਨਹੀਂ ਕਹਿ ਸਕਦੇ, ਬਾਈ ਦੀ ਅਰਦਾਸ ਕਹਿ ਸਕਦੇ ਹਾਂ, ਪਰਿਵਾਰ ਦੀ ਖੁਸ਼ੀ ਵਾਸਤੇ ਅਰਦਾਸ ਕਹਿ ਸਕਦੇ ਹਾਂ, ਬਾਈ ਦੀ ਯਾਦਗਾਰ ਕਹਿ ਸਕਦੇ ਹਾਂ। ਪਰ ਕਿਤੇ ਨਾ ਕਿਤੇ ਪਰਮਾਤਮਾ ਨੇ ਛੋਟਾ ਸਿੱਧੂ ਮਾਂ ਦੀ ਝੋਲੀ ਪਾ ਕੇ ਪਰਿਵਾਰ ਨੂੰ ਹੌਸਲਾ ਜ਼ਰੂਰ ਦਿੱਤਾ, ਪਰ ਬਾਈ ਦੇ ਜਾਣ ਦਾ ਦੁੱਖ ਉਹਦੇ ਫੈਨ, ਉਹਨੂੰ ਚਾਹੁਣ ਵਾਲੇ ਕਦੇ ਨਹੀਂ ਭੁੱਲ ਸਕਦੇ। ਵਿਸ਼ੇਸ਼ ਤੌਰ 'ਤੇ ਗੁਲਾਬ ਸਿੱਧੂ, ਗੁਰਪ੍ਰੀਤ ਸਿੰਘ ਬਣਾਵਾਲੀ MLA ਅਤੇ ਜਸਵਿੰਦਰ ਕੌਰ ਬਰਾੜ ਦੁੱਖ ਦੇ ਵਿੱਚ ਸ਼ਰੀਕ ਹੋਏ। ਮਾਂ ਦੇ ਨਾਲ ਜਸਵਿੰਦਰ ਕੌਰ ਬਰਾੜ ਦੀਆਂ ਤਸਵੀਰਾਂ ਵੀ ਵਾਇਰਲ ਹੋਈਆਂ ਅਤੇ ਦੁੱਖ ਸਾਂਝਾ ਕੀਤਾ। ਹਰ ਇੱਕ ਬਾਈ ਨੂੰ ਚਾਹੁਣ ਵਾਲੇ ਸੱਜਣ ਦਾ ਅੱਜ ਮੂਸੇ ਸਿੱਧੂ ਦੀ ਸਮਾਧ 'ਤੇ ਸਿੱਧੂ ਬਾਈ ਦੀ ਤੀਜੀ ਬਰਸੀ ਦੇ ਦੁੱਖ ਵਿੱਚ ਸ਼ਾਮਲ ਹੋਣ 'ਤੇ ਧੰਨਵਾਦ ਕੀਤਾ ਜਾਂਦਾ। ਇੱਥੋਂ ਪਤਾ ਲੱਗਦਾ ਬਾਈ ਨੇ ਕਿੰਨਾ ਨਾਮ ਕਮਾਇਆ ਸੀ। ਬਹੁਤ ਸਾਰੀਆਂ ਭੈਣਾਂ, ਬਹੁਤ ਸਾਰੇ ਭਰਾ ਆਪਦੇ ਪਰਿਵਾਰ ਦੇ ਨਾਲ ਅੱਜ ਬਾਈ ਨੂੰ ਇੱਕ ਤਰ੍ਹਾਂ ਦੀ ਸ਼ਰਧਾਂਜਲੀ ਦੇਣ ਪਹੁੰਚੇ ਨੇ। ਸਾਰਿਆਂ ਦਾ ਧੰਨਵਾਦ।